ਕਿਸੇ ਵੇਲੇ ਸਰਦਾਰੀ ਹੁੰਦੀ ਸੀ ਪੰਜਾਬ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੀ। ਜਦੋਂ ਦਸ ਸਾਲ ਲਗਾਤਾਰ ਸੱਤਾ ਰਹੀ ਤਾਂ ਅਕਾਲੀ ਵਰਕਰਾਂ ਦੀ ਪੰਜਾਬ ਦੇ ਵਿੱਚ ਤੁੱਤੀ ਬੋਲਦੀ ਸੀ। ਜਿਹੜੀ ਤਾਕਤ, ਜਿਹੜੀ ਸ਼ਕਤੀ ਸ਼੍ਰੋਮਣੀ ਅਕਾਲੀ ਦਲ ਕੋਲੇ ਸੀ ਉਹਨਾਂ ਦਸਾਂ ਸਾਲਾਂ ਦੇ ਵਿੱਚ, ਖਾਸ ਕਰਕੇ ਜਦੋਂ ਬਾਰਾਂ ਦੇ ਵਿੱਚ ਸਰਕਾਰ ਰਿਪੀਟ ਕਰਦੀ ਹੈ, ਬਾਰਾਂ ਤੋਂ ਪੰਦਰਾਂ ਸੋਲਾਂ ਤੱਕ ਲੈ ਕੇ ਜਿਹੜੀ ਤਾਕਤ ਸ਼੍ਰੋਮਣੀ ਅਕਾਲੀ ਦਲ ਕੋਲੇ ਰਹਿੰਦੀ ਹੈ, ਉਹ ਤਾਕਤ ਕਿਤੇ ਹੋਰ ਨਹੀਂ ਸੀ। ਵੱਡੇ ਵੱਡੇ ਦਿੱਗਜ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਤੋਂ ਪੁੱਛੇ ਬਿਨਾਂ ਕੋਈ ਪਰਿੰਦਾ ਪਰ ਨਹੀਂ ਸੀ ਮਾਰਦਾ ਪੰਜਾਬ ਦੇ ਵਿੱਚ, ਅੱਜ ਆਪਣੀ ਹੀ ਲੀਡਰਸ਼ਿਪ ਦੇ ਉੱਪਰ ਸਵਾਲ ਖੜੇ ਹੁੰਦੇ ਦੇਖ ਰਹੇ ਨੇ। ਸਵਾਲ ਖੜੇ ਕੋਈ ਬੇਗਾਨੇ ਨਹੀਂ ਕਰ ਰਹੇ, ਸਵਾਲ ਸੁਖਬੀਰ ਸਿੰਘ ਬਾਦਲ ਦੇ ਉੱਪਰ ਖੜੇ ਕੋਈ ਬਾਹਰ ਦੇ ਲੋਕ ਨਹੀਂ ਕਰ ਰਹੇ, ਸਵਾਲ ਆਪਣੇ ਲੋਕਾਂ ਦੇ ਨੇ। ਉਹ ਲੋਕ ਜਿਹੜੇ ਤਾਕਤ ਬਣ ਕੇ ਨਾਲ ਰਹੇ, ਉਹ ਲੋਕ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਰਹੇ, ਜਿਨ੍ਹਾਂ ਦੇ ਮੋਢਿਆਂ ਦੇ ਉੱਪਰ ਪਾਰਟੀ ਦਾ ਭਾਰ ਸੀ। ਅੱਜ ਵੀ ਹੈ। ਖੈਰ, ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਸਾਬਕਾ ਉਹ ਡਿਪਟੀ ਸੀਐਮ ਪੰਜਾਬ ਵੀ ਨੇ। ਪਰ ਅੱਜ ਹਾਲਾਤ ਦੇਖੋ ਅਕਾਲੀਆਂ ਦੇ ਕੀ ਬਣ ਗਏ ਕਿ ਜਿਹੜੇ ਸਮਝੇ ਜਾਂਦੇ ਸੀ ਕਿ ਘਾਗ ਸਿਆਸਤਦਾਨ ਨੇ, ਅਕਾਲੀਆਂ ਦੇ ਮੇਚ ਦਾ ਤਾਂ ਕੋਈ ਸਿਆਸਤਦਾਨ ਹੀ ਨਹੀਂ ਪੰਜਾਬ ਦੇ ਵਿੱਚ ਹੈਗਾ। ਜਿਹੜੇ ਹਿੱਲੇ ਵਸੀਲੇ ਸਾਧਨ ਸਰੋਤ ਸੋਮੇ ਅਕਾਲੀਆਂ ਕੋਲ ਨੇ, ਕਿਸੇ ਕੋਲ ਉਹ ਨਹੀਂ। ਅੱਜ ਵੀ ਮੈਨੂੰ ਲੱਗਦਾ ਕਿ ਜਿੰਨੇ ਸਟਰੋਂਗ ਸਾਧਨਾਂ ਦੇ ਤੌਰ ਦੇ ਉੱਪਰ ਅਕਾਲੀ ਦਲ ਦੇ ਵਰਕਰ ਨੇ ਜਾਂ ਅਕਾਲੀ ਦਲ ਦੇ ਜਿਹੜੇ ਸੌਰੀ ਲੀਡਰ ਨੇ, ਇੰਨਾ ਕੋਈ ਸਟਰੋਂਗ ਕੋਈ ਹੋਰ ਹੈ ਨਹੀਂ। ਪਰ ਆਖਰ ਅੱਜ ਰੌਲਾ ਕੀ ਪੈ ਗਿਆ? ਤੁਸੀਂ ਦੇਖੋ ਕਿ ਇਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਲੀਡਰਸ਼ਿਪ ਦੇ ਸੰਕਟ ਨੇ ਹੀ ਆਪਣੀ ਪਾਰਟੀ ਸਵਾਲਾਂ ਦੇ ਘੇਰੇ ਦੇ ਵਿੱਚ ਖੜੀ ਕਰਤੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪਹਿਲਾਂ ਵੀ ਉਹ ਗੱਲ ਕਰਦੇ ਰਹੇ ਨੇ। ਖਾਸ ਕਰਕੇ ਜਿਹੜੀ ਐਨ ਐਸ ਏ ਲੱਗੀ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਪਰ, ਐਨ ਐਸ ਏ ਨੂੰ ਲੈ ਕੇ ਉਹ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਪਣੀ ਗੱਲ ਰੱਖਦੇ ਰਹੇ ਨੇ। ਤੇ ਹੁਣ ਵੀ ਉਹਨਾਂ ਨੇ ਕਿਹਾ, ਹੁਣ ਉਹਨਾਂ ਨੇ ਕਿਹਾ ਕਿ ਅਪੀਲ ਵੀ, ਅਪੀਲ ਕਹਿ ਲਓ ਇਸ ਨੂੰ, ਮੰਗ ਕਹਿ ਲਓ, ਪੁਰਜ਼ੋਰ ਤਰੀਕੇ ਨਾਲ ਇਹ ਗੱਲ ਉਠਾਈ ਹੈ ਕਿ ਪੰਜਾਬ ਸਰਕਾਰ ਦੇ ਅੱਗੇ ਤੇ ਸੈਂਟਰ ਦੇ ਅੱਗੇ ਉਹ ਮੰਗ ਉਠਾਉਣਗੇ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਵੇ। ਅੰਮ੍ਰਿਤਪਾਲ ਸਿੰਘ ਦੇ ਉੱਪਰ ਐਨ ਐਸ ਏ ਲੱਗੀ ਹੋਈ ਹੈ, ਆਪਾਂ ਸਾਰਿਆਂ ਨੂੰ ਪਤਾ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਾਥੀਆਂ ਸਮੇਤ ਉਹ ਬੰਦ ਨੇ। ਅਜਨਾਲਾ ਥਾਣਾ ਦੀ ਘਟਨਾ ਇੱਕ ਵੱਡੀ ਵਾਪਰੀ ਸੀ, ਉਸ ਤੋਂ ਬਾਅਦ ਆਪਣੇ ਇੱਕ ਉਹ ਵੱਖਰੀ ਸੁਰ ਲੈ ਕੇ ਚੱਲ ਰਹੇ ਸੀ। ਤਮਾਮ ਚੈਨਲਾਂ ਦੇ ਉੱਪਰ ਇੰਟਰਵਿਊ ਬੈਠ ਕੇ ਉਹਨਾਂ ਨੇ ਦਿੱਤੇ ਕਿ ਅਸੀਂ ਐ ਨਹੀਂ, ਅਸੀਂ ਉਹ ਕਰ ਦਾਂਗੇ, ਅਸੀਂ ਉਸ ਗੱਲ 'ਚ ਨਹੀਂ ਪੈਣਾ। ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਹੋਰੀ ਰਿਹਾ ਹੋਣੇ ਚਾਹੀਦੇ ਨੇ, ਕਿਉਂਕਿ ਲੱਖਾਂ ਲੋਕਾਂ ਨੇ ਆਪਣਾ ਮੈਂਡੇਟ ਦਿੱਤਾ ਉਹਨਾਂ ਨੂੰ, ਲੱਖਾਂ ਲੋਕਾਂ ਨੇ ਚੁਣਿਆ। ਹੁਣ ਇਹਦੇ ਤੇ ਪਾਰਟੀ ਦਾ ਕੀ ਸਟੈਂਡ ਹੋਊਗਾ, ਇਹ ਵੀ ਗੱਲ ਦੇਖਣ ਵਾਲੀ ਹੈ। ਇੱਥੇ ਸ਼੍ਰੋਮਣੀ ਅਕਾਲੀ ਦਲ ਫਸ ਗਈ।
ਸ਼੍ਰੋਮਣੀ ਅਕਾਲੀ ਦਲ ਕਿਉਂ ਫਸ ਗਈ? ਇੱਕ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇੱਕ ਉਹ ਵੱਡੇ ਲੀਡਰ ਨੇ, ਉਹਨਾਂ ਦੀ ਕਹੀ ਗੱਲ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਦੋਨਾਂ ਸਰਕਾਰਾਂ ਤੋਂ ਪੁਰਜ਼ੋਰ ਤਰੀਕੇ ਨਾਲ ਮੰਗ ਕਰਦੇ ਹਾਂ ਕਿ ਰਿਹਾਈ ਹੋਵੇ, ਜੇਕਰ ਨਹੀਂ ਹੋਊਗੀ ਤਾਂ ਅੱਗੇ ਉਹਨਾਂ ਨੇ ਸੰਘਰਸ਼ ਦਾ, ਐਕਸ਼ਨ ਦਾ ਵੀ ਜਿਹੜਾ ਹੈਗਾ ਉਹ ਇਸ਼ਾਰਾ ਦੋਸਤੋ ਕੀਤਾ। ਜਦੋਂ ਵਿਰਸਾ ਸਿੰਘ ਵਲਟੋਹਾ ਚੋਣ ਲੜ ਰਹੇ ਸੀ ਖਡੂਰ ਸਾਹਿਬ ਤੋਂ, ਤਾਂ ਉਦੋਂ ਜਿਹੜੇ ਹਮਲੇ ਸੀ ਉਹ ਹਮਲੇ ਕੀਤੇ। ਉਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਆਰ ਐਸ ਐਸ ਦਾ ਏਜੰਟ ਆਰ ਐਸ ਐਸ ਦੇ ਬੰਦਿਆਂ ਵੱਲੋਂ ਖੜਾਇਆ ਗਿਆ, ਬੀਜੇਪੀ ਦਾ ਬੰਦਾ, ਤਮਾਮ ਤਰ੍ਹਾਂ ਦੇ ਸਾਰਾ ਕੁਝ ਉਹ ਗੱਲਾਂ ਬਾਤਾਂ ਹੋਈਆਂ। ਮੈਂ ਸਹੀ ਗਲਤ ਦੇ ਵਿੱਚ ਨਿਕਾਸ ਦੇ ਵਿੱਚ ਪੈਣਾ ਤੇ ਜੋ ਵੀ ਹੈ ਤੁਹਾਡੇ ਸਾਹਮਣੇ ਹੈ ਉਹ, ਪਰ ਇੱਥੇ ਮੈਂ ਗੱਲ ਕਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਸ ਵੇਲੇ ਇਹਦੇ ਚੋਂ ਕਿਸ ਤਰੀਕੇ ਨਾਲ ਉਹ ਇਸ ਚੀਜ਼ ਨੂੰ ਡੀਲ ਕਰਨਗੇ। ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਹੋਰੀ ਆਰ ਐਸ ਐਸ ਦੇ ਬੰਦੇ ਨੇ, ਆਰ ਐਸ ਐਸ ਦਾ ਬੰਦਾ ਹੋਣ ਦੇ ਬਾਵਜੂਦ ਬੀਜੇਪੀ ਨੇ ਉਹਨਾਂ ਨੂੰ ਚੋਣ ਲੜਾਈ ਹੈ ਤੇ ਪੰਥਕ ਧਿਰ ਆਪਣੇ ਆਪ ਨੂੰ ਸਮਝਦੇ ਨੇ, ਉਹ ਇਹ ਗੱਲ ਕਹਿੰਦੇ ਨੇ। ਤੇ ਦੂਜੇ ਪਾਸੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਕਹਿੰਦੇ ਨੇ ਕਿ ਉਹਨਾਂ ਦੀ ਰਿਹਾਈ ਦੀ ਅਸੀਂ ਗੱਲ ਕਰਦੇ ਹਾਂ, ਐਨ ਐਸ ਏ ਉਹਨਾਂ ਦੇ ਉੱਪਰ ਗਲਤ ਲੱਗੀ ਹੋਈ ਹੈ। ਤੁਸੀਂ ਇੱਕ ਦੋ ਦਿਨ ਪਹਿਲਾਂ ਦੇਖਿਆ ਹੋਊਗਾ ਕਿ ਚਰਨਜੀਤ ਸਿੰਘ ਬਰਾੜ ਹੋਰਾਂ ਦੀ ਇੰਟਰਵਿਊ ਹੋਈਆਂ ਨੇ। ਚਰਨਜੀਤ ਸਿੰਘ ਬਰਾੜ ਉਹ ਸ਼ਖਸ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਅਤਿ ਕਰੀਬੀਆਂ ਦੇ ਵਿੱਚੋਂ ਬਿਲਕੁਲ ਨਜ਼ਦੀਕ ਗਿਣੇ ਜਾਂਦੇ ਨੇ। ਪਿਛਲੇ ਦਿਨ ਦੀ ਪਿਛਲੇ ਦਿਨੀ ਉਹਨਾਂ ਦੀ ਤਖਤੀ ਵੀ ਕਿਹਾ ਜਾ ਰਿਹਾ ਕਿ ਤੋੜਤੀ, ਫੋਟੋਆਂ ਕੁਛ ਆਈਆਂ ਨੇ, ਦਫ਼ਤਰ ਦੇ ਵਿੱਚ ਹੁਣ ਐਂਟਰੀ ਉਹਨਾਂ ਦੀ ਹੈ ਨਹੀਂ। ਵਰਬਲੀ ਤਰੀਕੇ ਨਾਲ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਮੰਨਿਆ ਕਿ ਮੈਨੂੰ ਪਾਰਟੀ ਦੇ ਵਿੱਚੋਂ ਜਿਹੜਾ ਸੀ ਉਹ ਕਿਹਾ ਗਿਆ ਕਿ ਚਰਨਜੀਤ ਬਰਾੜ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਆਫੀਸ਼ੀਅਲ ਤੌਰ ਦੇ ਉੱਪਰ ਫਿਲਹਾਲ ਇੱਦਾਂ ਦੀ ਗੱਲ ਨਹੀਂ ਹੋਈ, ਪਰ ਬਹੁਤ ਗੱਲਾਂ ਚਰਨਜੀਤ ਸਿੰਘ ਬਰਾੜ ਨੇ ਕੀਤੀਆਂ। ਤਾਂ ਲੀਡਰਸ਼ਿਪ ਦਾ ਜਿਹੜਾ ਸੰਕਟ ਹੈ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਹੁਣ ਸੰਕਟ ਆਇਆ ਹੋਇਆ। ਜਿਹੜਾ ਇੰਟੈਲੈਕਚੁਅਲ ਵਰਗ ਹੈ, ਬੁੱਧੀਜੀਵੀ ਤਬਕਾ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕ ਸੋਚਦੇ ਨੇ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਨਹੀਂ ਪਾਸੇ ਹੁੰਦੇ ਉਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਕੁਛ ਨਹੀਂ ਬਣਦਾ। ਇੱਕ ਵਾਰ ਇਹ ਸੋਚਦਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਰਹਿਣ, ਪਾਰਟੀਆਂ ਦੀ ਨੀਤੀ ਦੇ ਵਿੱਚ ਕੁਛ ਸੁਧਾਰ ਕਰਨ ਦੀ ਲੋੜ ਹੈ, ਜੇਕਰ ਸੁਧਾਰ ਹੋ ਜੇ ਤਾਂ ਪਾਰਟੀ ਰਿਵਾਈਵ ਵੀ ਕਰ ਜੂਗੀ, ਪਾਰਟੀ ਸਰਵਾਈਵ ਵੀ ਕਰ ਜੂਗੀ। ਪਰ ਅੱਜ ਦੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਕਿ ਇਤਿਹਾਸ ਦੀ ਇੱਕ ਉਹ ਜਿਸ ਪਾਰਟੀ ਦਾ ਸ਼ਾਨਾ ਮੱਤਾ ਇਤਿਹਾਸ ਹੈ, ਉਹ ਪਾਰਟੀ ਕਿਸ ਤਰੀਕੇ ਦੇ ਨਾਲ ਅੱਜ ਆਪਣੇ ਸੰਕਟ ਦੇ ਨਾਲ ਜੂਝ ਰਹੀ ਹੈ, ਆਪਣੀ ਹੋਂਦ ਦੀ ਲੜਾਈ ਲੜ ਰਹੀ ਹੈ। ਪੰਜਾਬ ਦੀ ਲੜਾਈ ਤਾਂ ਬਾਅਦ ਦੇ ਵਿੱਚ ਲੜੀ ਜਾਣੀ ਹੈ, ਪੰਜਾਬ ਦੇ ਜਿਹੜੇ ਮਸਲੇ ਨੇ ਉਹਨਾਂ ਦੀ ਗੱਲ ਤਾਂ ਬਾਅਦ ਦੇ ਵਿੱਚ ਹੋਣੀ ਹੈ, ਅੱਜ ਤਾਂ ਆਪਣੇ ਮਸਲਿਆਂ ਦੀ ਹੀ ਗੱਲ ਹੋ ਰਹੀ ਹੈ ਪਾਰਟੀ ਦੇ ਅੰਦਰ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਦੋਸਤੋ, ਹੁਣ ਦੇਖਣ ਵਾਲਾ ਹੋਊਗਾ ਕਿ ਸ਼੍ਰੋਮਣੀ ਅਕਾਲੀ ਦਲ ਕਿਵੇਂ ਇਸ ਚੀਜ਼ ਦੇ ਵਿੱਚੋਂ ਉੱਭਰੂਗੀ। ਅੱਜ ਸੁਖਬੀਰ ਸਿੰਘ ਬਾਦਲ ਇੱਕ ਸਿਆਸੀ ਸੰਕਟ ਦੇ ਵਿੱਚ ਘਿਰੇ ਹੋਏ ਨਜ਼ਰ ਆਪਾਂ ਨੂੰ ਆ ਰਹੇ ਨੇ।